Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਚਾਰ ਮਸਲੇ ਆਪਾਂ ਤੁਹਾਡੇ ਨਾਲ ਅੱਜ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਤਾਂ ਇਸ ਸਾਲ ਦੇ ਵਿੱਚ ਜਿਹੜੇ ਫੈਡਰਲ ਬੈਨੀਫਿਟਸ ਹੁੰਦੇ ਆ, ਕਿਸੇ ਦਾ ਪੈਨਸ਼ਨ ਦਾ ਚੈੱਕ ਹੁੰਦਾ, ਕਿਸੇ ਦਾ ਚਾਈਲਡ ਬੈਨੀਫਿਟ ਦਾ ਹੁੰਦਾ, ਕਦੋਂ ਆਉਣੇ ਆ, ਹਰ ਇੱਕ ਇੱਕ ਤਰੀਕ ਫਿਕਸ ਹੁੰਦੀ ਆ, ਉਹ ਤਰੀਕਾਂ ਦਾ ਐਲਾਨ ਹੋਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਦੂਜਾ ਅੱਜ ਇੱਕ ਗੱਲਬਾਤ ਕਰਨੀ ਹੈ ਕਿ ਸ਼ਰਾਬ ਦੁਆਰਾ ਹੋਣ ਵਾਲੇ ਨੁਕਸਾਨ ਜਾਣਨ ਦੇ ਲਈ ਇੱਕ Online Tool ਡਿਵੈਲਪ ਕੀਤਾ ਵਿਕਟੋਰੀਆ ਯੂਨੀਵਰਸਿਟੀ ਨੇ, ਬਹੁਤ ਕੰਮ ਦੀ ਚੀਜ਼ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੀਜਾ, ਅਲਬਰਟਾ ਦੇ ਵਿੱਚ ਜਿਹੜੇ ਡੋਨੇਸ਼ਨ ਬਿਨ ਨੇ ਉਹਦੇ ਵਿੱਚ ਮੌਤਾਂ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਆਪਾਂ ਕੱਪੜੇ ਪਾਉਂਦੇ ਨਾ ਡੋਨੇਸ਼ਨ ਵਾਲੇ, ਉਹਨਾਂ ਦੇ ਵਿੱਚ ਲੋਕਾਂ ਦੀ ਮੌਤ ਹੋ ਗਈ ਆ। ਇੱਕ ਜਿਹੜਾ ਇਸ ਸਾਲ BC ਵਾਸੀਆਂ ਦਾ ਗਰੋਸਰੀ ਦਾ ਬਿੱਲ ਕਿੰਨਾ ਕੁ ਵਧੂਗਾ, ਇਹਦੇ ਬਾਰੇ ਗੱਲਬਾਤ ਕਰਾਂਗੇ, ਮਹਿੰਗਾਈ ਕਿੰਨੀ ਕੁ ਘਟੂਗੀ। ਸੋ ਇਹ ਚਾਰ ਮਾਮਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲੀ ਗੱਲਬਾਤ ਕਿ ਕਿੰਨੀ ਤਰੀਕ ਨੂੰ ਕਿਹੜੇ ਬੈਨੀਫਿਟ ਆਉਣੇ ਆ। ਜਿਹੜੇ ਲੋਕਾਂ ਨੂੰ ਬੈਨੀਫਿਟ ਆਉਂਦੇ, ਖਾਸ ਕਰ ਫੈਡਰਲ ਬੈਨੀਫਿਟ ਆ, ਉਹਦੇ ਲਈ ਜਿਹੜੀਆਂ ਡੇਟਸ ਨੇ ਫਿਕਸ ਹੁੰਦੀਆਂ ਕਿ ਇੰਨੀ ਤਰੀਕ ਨੂੰ ਆ, ਇੰਨੀ ਤਰੀਕ ਨੂੰ ਆ, ਉਹ ਹਰ ਸਾਲ ਬਦਲ ਜਾਂਦੀ ਹੈ। ਕਈ ਵਾਰੀ ਉਹੀ ਰਹਿੰਦੀਆਂ, ਕਈ ਵਾਰੀ ਉਹ ਅੱਗੇ ਪਿੱਛੇ ਕਰ ਦਿੱਤੀਆਂ ਜਾਂਦੀਆਂ। ਹੁਣ ਜਿਹੜੇ ਹੈਗੇ ਆ ਇਹ, ਚਾਹੇ ਤੁਹਾਡਾ ਉਹ ਕੈਨੇਡਾ ਚਾਈਲਡ ਬੈਨੀਫਿਟ ਆ, ਚਾਹੇ ਓਲਡ ਏਜ ਸਿਕਿਉਰਿਟੀ ਆ, ਜਿਹੜੀਆਂ ਫੈਡਰਲ ਪੇਮੈਂਟਸ ਡੇਟਸ ਨੇ ਉਹਨਾਂ ਨੇ ਇਹ ਦੱਸ ਦਿੱਤੇ ਕਿ ਤੁਹਾਨੂੰ 2025 ਦੇ ਵਿੱਚ, ਜਾਣੀ ਇਸ ਸਾਲ ਦੇ ਵਿੱਚ ਸਾਰਾ ਸਾਲ ਕਿਹੜੀ ਤਰੀਕ ਨੂੰ ਕਿਹੜਾ ਚੈੱਕ ਆਇਆ ਕਰਨਾ। ਸੋ ਉਹ ਤੁਸੀਂ ਆਨਲਾਈਨ ਵੀ ਜਾ ਕੇ ਚੈੱਕ ਕਰ ਸਕਦੇ ਹੋ, ਤੁਹਾਡੇ ਨਾਲ ਅਸੀਂ ਇੱਥੇ ਵੀ ਸਾਂਝਾ ਕਰਦੇ ਹਾਂ ਕਿ ਜਿਹੜੀਆਂ ਪੇਮੈਂਟਸ ਡੇਟਸ ਨੇ ਉਹਦੇ ਨਾਲ ਆਟੋਮੈਟਿਕਲੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਦੋਂ ਤੁਹਾਡੇ ਕਿੰਨੇ ਕੁ ਪੈਸੇ ਆਉਣ ਵਾਲੇ ਆ। ਜਿਨ੍ਹਾਂ ਲੋਕਾਂ ਕੋਲੇ ਡਾਇਰੈਕਟ ਡਿਪੋਜ਼ਿਟ ਸਾਈਨ ਅਪ ਕੀਤਾ, ਇੱਕ ਤੇ ਨਾ ਚੈੱਕ ਆਉਂਦੇ ਆ ਲੋਕਾਂ ਦੇ ਕੋਲ, ਉੱਥੇ ਜਿਹੜੀਆਂ ਹੈਗੀਆਂ ਉਹ, ਦੂਜਾ ਹੈਗਾ ਕਿ ਡਾਇਰੈਕਟ ਡਿਪੋਜ਼ਿਟ ਕੀਤੇ, ਉਹ ਆਪਣੇ ਆਪ ਹੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਹੋ ਜਾਂਦੇ ਆ। ਜਿਨ੍ਹਾਂ ਨੂੰ ਮੇਲ ਚੈੱਕ ਜਾਂ ਉਹ ਆਉਂਦੇ ਆ, ਉਹ ਪਹਿਲਾਂ ਸਮੇਂ ਤੋਂ ਕਾਫੀ ਭੇਜ ਦਿੱਤੇ ਜਾਂਦੇ ਆ ਤਾਂ ਕਿ ਤੁਹਾਨੂੰ ਜਿਹੜੀਆਂ ਉਹ ਲਿਸਟਡ ਡੇਟਸ ਨੇ ਜਿਹੜੀਆਂ ਦੱਸੀਆਂ ਨੇ, ਇਹ ਹੁਣ ਦੱਸ ਰਹੇ ਆ, ਉਹਨਾਂ ਤੱਕ ਪਹੁੰਚ ਜਾਵੇ। ਜਿਹੜੀ ਕੈਨੇਡਾ ਪੈਨਸ਼ਨ ਪਲਾਨ ਆ, ਓਲਡ ਏਜ ਸਿਕਿਉਰਿਟੀ ਆ, GST ਆ, HST ਆ, ਇਹ ਕੈਨੇਡਾ ਵਰਕਰ ਬੈਨੀਫਿਟ ਆ ਜਾਂ ਚਾਈਲਡ ਬੈਨੀਫਿਟ ਹੈਗਾ ਆ, ਇਹ ਜਿਹੜੇ ਕੈਨੇਡਾ ਪੈਨਸ਼ਨ ਪਲਾਨ ਆ ਉਹ ਜਨਵਰੀ ਦੇ ਵਿੱਚ 29 ਜਨਵਰੀ ਨੂੰ ਆਊਗੀ ਤੇ ਇਹਦੇ ਨੇੜੇ ਤੇੜੇ ਆਉਂਦੀ, ਫਰਵਰੀ 'ਚ 26 ਨੂੰ, ਮਾਰਚ 'ਚ 27 ਨੂੰ, ਫਿਰ ਅਪ੍ਰੈਲ ਮਈ 28 ਨੂੰ, ਜੂਨ 26 ਨੂੰ, ਜੁਲਾਈ 29 ਨੂੰ, ਅਗਸਤ 27 ਨੂੰ, ਸੈਪਟੈਂਬਰ ਜਿਹੜਾ ਉਹ 25 ਨੂੰ, ਅਕਤੂਬਰ 29 ਤੇ ਨਵੰਬਰ ਤੇ ਦਸੰਬਰ 26 ਤੇ 22 ਤਰੀਕ ਨੂੰ। ਜੇ ਇਹ ਡੇਟਾਂ ਉਹਨਾਂ ਨੇ ਫਿਕਸ ਕਰ ਦਿੱਤੀਆਂ, ਕੈਨੇਡਾ ਪੈਨਸ਼ਨ ਪਲਾਨ ਦਾ ਬੈਨੀਫਿਟ ਤੁਹਾਨੂੰ ਇਹਨਾਂ ਤਰੀਕਾਂ ਨੂੰ ਜਿਹੜਾ ਮਿਲੂਗਾ। ਹੁਣ ਓਲਡ ਏਜ ਸਿਕਿਉਰਿਟੀ ਜਿਹੜੀ ਆ ਉਹ ਵੀ ਲਗਭਗ ਇਹਨਾਂ ਡੇਟਾਂ ਦੇ ਉੱਤੇ ਹੀ ਆ, ਜਨਵਰੀ ਦੇ ਵਿੱਚ 29 ਨੂੰ, ਫਰਵਰੀ 'ਚ 26 ਨੂੰ, ਅਪ੍ਰੈਲ ਮਈ 28 ਨੂੰ, ਇਸ ਤਰ੍ਹਾਂ ਜਿਹੜੀ ਇਹਨਾਂ ਤਰੀਕਾਂ ਨੂੰ, ਤੇ ਨਵੰਬਰ ਦੇ ਵਿੱਚ ਤੇ ਦਸੰਬਰ ਦੇ ਵਿੱਚ ਜਿਹੜੀ ਆ ਇਹ 26 ਤੇ 22 ਤਰੀਕ ਨੂੰ ਤੁਹਾਡੇ ਘਰਾਂ ਦੇ ਵਿੱਚ ਆਊਗਾ। ਫਿਰ GST ਤੇ HST ਇਹ ਮਹੀਨੇ ਦੇ ਸ਼ੁਰੂ ਦੇ ਵਿੱਚ ਆ।
ਜਨਵਰੀ ਵਾਲੇ ਅੱਜ ਤੁਹਾਡੇ ਘਰਾਂ ਦੇ ਵਿੱਚ ਆ ਜਾਣਗੇ, 3 ਜਨਵਰੀ ਨੂੰ ਜਾਣੀ ਕਿ। ਇਹ ਤੋਂ ਬਾਅਦ ਫੇਰ ਇਹ ਆਉਣੇ ਆ ਜਾ ਕੇ ਅਪ੍ਰੈਲ ਦੇ ਵਿੱਚ, ਫਰਵਰੀ ਮਾਰਚ 'ਚ ਨਹੀਂ ਆਉਣੀ GST HST। ਅਪ੍ਰੈਲ ਵਾਲੀ 4 ਅਪ੍ਰੈਲ ਨੂੰ ਆਊਗੀ, ਜੁਲਾਈ ਵਾਲੀ 4 ਜੁਲਾਈ ਨੂੰ ਆਊਗੀ ਤੇ ਆਖਰੀ ਇਸ ਸਾਲ ਦੀ ਅਕਤੂਬਰ 'ਚ ਆਉਣੀ ਆ, ਉਹ ਅਕਤੂਬਰ 3 ਨੂੰ ਆਊਗੀ। ਇੱਕ ਹੁੰਦਾ ਐਡਵਾਂਸਡ ਕੈਨੇਡਾ ਵਰਕਰਸ ਬੈਨੀਫਿਟ। ਸੋ ਕਿਸੇ ਨੂੰ ਕੋਈ ਆਉਂਦਾ, ਕਿਸੇ ਨੂੰ ਕੋਈ ਆਉਂਦਾ। ਜਿਹੜੇ ਐਡਵਾਂਸਡ ਕੈਨੇਡਾ ਵਰਕਰਸ ਬੈਨੀਫਿਟ ਆ, ਇਹ ਵੀ ਤਿੰਨ ਵਾਰੀ ਸਾਲ ਚ ਆਉਣੇ ਆ। ਇੱਕ ਅੱਜ ਸ਼ੁੱਕਰਵਾਰ, ਅਗਲੇ ਸ਼ੁੱਕਰਵਾਰ ਨੂੰ ਜਨਵਰੀ 10 ਨੂੰ, ਇਹ ਕੈਨੇਡਾ ਦੇ ਸਾਰੇ ਪ੍ਰੋਵਿੰਸ ਵਿੱਚ ਹੀ ਇੱਦਣ ਨੂੰ ਆਉਂਦਾ, ਜਨਵਰੀ 10 ਨੂੰ, ਫਿਰ ਜੁਲਾਈ 11 ਨੂੰ ਤੇ ਫਿਰ ਅਕਤੂਬਰ 10 ਨੂੰ। ਜਿਹੜਾ ਕੈਨੇਡਾ ਚਾਈਲਡ ਬੈਨੀਫਿਟ ਆ, ਇਹ ਆਪਾਂ ਜਾਣਦੇ ਆ ਕਿ ਜਿਹੜਾ ਹਰ ਮਹੀਨੇ ਹੁੰਦਾ, ਇਹ 20 ਤਰੀਕ ਨੂੰ, ਚਾਹੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਦੇ ਵਿੱਚ 17 ਤਰੀਕ ਨੂੰ, ਮਈ ਦੇ ਵਿੱਚ, ਜੂਨ ਦੇ ਵਿੱਚ ਇਹ 20 ਤਰੀਕ ਨੂੰ, ਜੂਨ ਜੁਲਾਈ ਦੇ ਵਿੱਚ 18 ਨੂੰ ਤੇ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਇਹਨਾਂ ਸਾਰਿਆਂ ਦੇ ਵਿੱਚ 20 ਨੂੰ ਤੇ ਦਸੰਬਰ ਵਾਲਾ ਜਿਹੜਾ ਚੈੱਕ ਆ ਚਾਈਲਡ ਬੈਨੀਫਿਟ ਵਾਲਾ, ਉਹ 12 ਦਸੰਬਰ 2025 ਨੂੰ ਜਿਹੜਾ ਤੁਹਾਡੇ ਘਰ ਦੇ ਵਿੱਚ ਆਊਗਾ। ਇਸੇ ਤਰ੍ਹਾਂ ਹੀ ਕੈਨੇਡਾ ਕਾਰਬਨ ਰਿਬੇਟ ਹੁੰਦਾ, ਇਹ 15 ਜਨਵਰੀ ਨੂੰ ਪਹਿਲਾ, ਫਿਰ ਫਰਵਰੀ ਮਾਰਚ ਛੱਡ ਕੇ ਅਪ੍ਰੈਲ 15 ਨੂੰ, ਫਿਰ ਜੁਲਾਈ 15 ਨੂੰ, ਫਿਰ ਅਕਤੂਬਰ 15 ਨੂੰ। ਸੋ ਜਿਹੜਾ ਹੈਗਾ ਆ, ਇਹ British Columbia, Quebec, North West Territory, Nunavut ਜਾਂ ਯੂਕੋਨ ਦੇ ਵਿੱਚ ਨਹੀਂ ਹੈ। ਸੋ Alberta child and family benefit ਜਿਹੜਾ 27 ਫਰਵਰੀ ਨੂੰ, ਫਿਰ 27 ਮਾਰਚ ਨੂੰ, ਫਿਰ 27 ਅਗਸਤ ਨੂੰ ਤੇ 27 ਨਵੰਬਰ ਨੂੰ। ਓਨਟਾਰੀਓ ਦੇ ਵਿੱਚ ਇੱਕ ਟ੍ਰਿਲੀਅਮ ਬੈਨੀਫਿਟ ਹੁੰਦਾ, ਉਹ ਲਗਭਗ ਹਰ ਮਹੀਨੇ ਦੀ 10 ਤਰੀਕ ਨੂੰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇਹ ਸਾਰੇ ਮਹੀਨੇ ਲਗਭਗ 10 ਤਰੀਕ ਦੇ ਨੇੜੇ ਤੇੜੇ ਆਉਣਾ। ਸੋ ਇਹ ਡੇਟਸ ਨੇ ਲਗਭਗ, ਕਈ ਤੇ ਜਿਹੜੀਆਂ ਉਹ ਪਿਛਲੇ ਸਾਲ ਵਾਲੀਆਂ ਰਹਿੰਦੀਆਂ, ਕਈ ਬਦਲ ਜਾਂਦੀਆਂ। ਸੋ ਇਹਨਾਂ ਨੂੰ ਨੋਟ ਕਰਕੇ ਤੁਸੀਂ ਆਪਣਾ ਉਹਦੇ ਅਕੋਰਡਿੰਗਲੀ ਪਲਾਨ ਕਰ ਸਕਦੇ ਹੋ। ਅਗਲੀ ਗੱਲਬਾਤ ਦੋਸਤੋ ਸ਼ਰਾਬ ਬਾਰੇ ਆ। ਅਮਰੀਕਾ ਦੇ ਵਿੱਚ ਵੀ ਅੱਜ ਕਾਫੀ ਰੌਲਾ ਰੱਪਾ ਪਿਆ ਸ਼ਰਾਬ ਦੇ ਮਾਮਲੇ ਦੇ ਉੱਤੇ ਵੀ ਸ਼ਰਾਬ ਦੇ ਲੇਬਲ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਵੀ ਇਹਦੇ ਨਾਲ ਕੈਂਸਰ ਪੈਦਾ ਹੁੰਦਾ ਆ। ਸੋ ਇੱਕ ਹੈਗਾ ਕਿ ਹੁਣ ਜਿਹੜੀ ਕੁਝ ਲੋਕ ਨਾ ਇਹਦੀ ਜਿਹੜੇ ਨਵੇਂ ਸਾਲ ਦੇ ਵਿੱਚ ਰੈਜ਼ੋਲੂਸ਼ਨਸ ਲੈਂਦੇ ਆ, ਉਹਨਾਂ ਦੇ ਵਿੱਚੋਂ ਕੁਝ ਲੋਕਾਂ ਦੇ ਰੈਜ਼ੋਲੂਸ਼ਨ ਇਹ ਹੁੰਦੇ ਆ ਕਿ ਅਸੀਂ ਜਿਹੜੀ ਸ਼ਰਾਬ ਪੀਣੀ ਆ ਉਹ ਘਟਾਉਣੀ ਆ ਜਾਂ ਛੱਡਣੀ ਆ। ਉਸ ਮਾਮਲੇ ਦੇ ਵਿੱਚ ਜਿਹੜੀ ਹੁਣ ਗੱਲ ਕਹੀ ਜਾ ਰਹੀ ਆ, ਜਿਹੜਾ ਉਹਨੂੰ ਇਸ ਤਰੀਕੇ ਦੇ ਨਾਲ ਆ ਕਿ ਇੱਕ ਲੋਕਾਂ ਨੂੰ ਅੰਦਾਜ਼ਾ ਨਹੀਂ ਵੀ ਸ਼ਰਾਬ ਪੀਣ ਨਾਲ ਨੁਕਸਾਨ ਕਿੰਨਾ ਹੁੰਦਾ। ਮਤਲਬ ਕਿਸੇ ਨੂੰ ਕੋਈ ਅਲੱਗ ਅਲੱਗ ਆ ਅੰਦਾਜ਼ੇ ਲੋਕਾਂ ਦੇ, ਤੇ ਕੋਈ ਮਤਲਬ ਇਦਾਂ ਕਹਿੰਦਾ ਫਲਾਣਾ ਇੰਨੀ ਉਮਰ ਪੀ ਗਿਆ, ਉਹਨੂੰ ਕੁਛ ਨਹੀਂ ਹੋਇਆ, ਕੋਈ ਕਹਿੰਦਾ ਫਲਾਣਾ ਪੀਂਦਾ ਨਹੀਂ ਸੀ, ਉਹਨੂੰ ਇੰਨੀ ਉਮਰ 'ਚ ਆਹ ਹੋ ਗਿਆ। ਜਨਰਲਾਈਜ਼ ਜੀਆਂ ਲੋਕਾਂ ਦੀਆਂ ਗੱਲਾਂ ਕੁਛ ਕੁ ਸਧਾਰਨ ਗੱਲਾਂ ਤੋਂ ਕੀਤੀਆਂ ਹੁੰਦੀਆਂ। ਪਰ ਹੁਣ ਇਹ ਇੱਕ ਆਨਲਾਈਨ ਇਹਨਾਂ ਨੇ ਟੂਲ ਰਿਸਰਚਰਸ ਨੇ ਬਣਾ ਦਿੱਤਾ ਵੀ ਤੁਸੀਂ ਆਪ ਦੇਖ ਲਓ ਸ਼ਰਾਬ ਪੀਣ ਦੇ ਨਾਲ ਨੁਕਸਾਨ ਕਿੰਨਾ ਹੁੰਦਾ। ਆਨਲਾਈਨ ਪਾ ਦਿੱਤਾ, ਉੱਥੋਂ ਜਾ ਕੇ ਤੁਸੀਂ ਦੇਖ ਲਓ ਵੀ ਜੇ ਇਹਦੇ ਨਾਲ ਤੁਸੀਂ ਕਿੰਨਾ ਨੁਕਸਾਨ ਹੁੰਦਾ ਤੇ ਜੇ ਛੱਡੋਗੇ ਉਹਦੇ ਨਾਲ ਫਾਇਦਾ ਕਿੰਨਾ ਹੁੰਦਾ। University of Victoria, Canadian Institutes for Substance Use Research, ਇਹਨਾਂ ਨੇ ਇਹ ਬਣਾਈ ਆ ਤੇ ਇਹ ਕੱਲ ਵੀਰਵਾਰ ਇਹਨੂੰ ਲਾਂਚ ਕੀਤਾ। ਤੁਹਾਡੇ ਹੈਲਥ ਰਿਸਕ ਕੀ ਆ, ਤੁਹਾਡੀ ਕਾਸਟ ਕੀ ਆ, ਤੁਹਾਡੀਆਂ ਕੈਲਰੀਜ਼ ਕਿੰਨੀਆਂ ਆ, ਤੁਹਾਡੇ ਜਿਹੜੀ ਇਹਦੇ ਨਾਲ ਸਾਰਾ ਕੁਝ, ਮਤਲਬ ਉਹਦੇ ਤੇ ਤੁਸੀਂ ਜਾ ਕੇ ਹਿਸਾਬ ਕਿਤਾਬ ਲਾ ਕੇ ਦੇਖ ਸਕਦੇ ਹੋ। ਔਰ ਇਹ ਬਹੁਤ ਵਧੀਆ ਟੂਲ ਆ ਇਹ ਜਾਣਨ ਦੇ ਲਈ ਵੀ ਮੇਰਾ ਇਹਦੇ ਨਾਲ ਨੁਕਸਾਨ ਕਿੰਨਾ ਹੋ ਰਿਹਾ। ਉੱਥੇ ਤੁਸੀਂ ਆਨਲਾਈਨ ਜਾ ਕੇ ਇੱਕ ਤੇ ਉੱਥੇ ਮਤਲਬ ਕਿਸੇ ਨੂੰ ਕਹਿ ਦਿਓ ਜੇ ਨਹੀਂ ਪਤਾ, ਤੁਹਾਡੇ ਫੋਨ ਦੇ ਉੱਤੇ ਵੀ ਆ ਜਾਊਗਾ ਇਹ। ਤੁਸੀਂ ਸਰਚ ਕਰੋਗੇ ਆਨਲਾਈਨ ਟੂਲ ਨੂੰ ਅਲਕੋਹਲ ਕੰਸੰਪਸ਼ਨਸ ਦੇ ਨੂੰ, ਤੁਹਾਨੂੰ ਉੱਥੇ ਪਤਾ ਲੱਗ ਜਾਊਗਾ। ਤੁਸੀਂ ਆਪਣੀ ਉਮਰ ਪਾਉਣੀ ਆ, ਦੱਸਣਾ ਵੀ ਇਹ ਮੇਲ ਆ ਕਿ ਫੀਮੇਲ ਆ, ਤੇ ਇਹ ਦੱਸਣਾ ਵੀ ਮੈਂ ਹਫਤੇ ਦੇ ਵਿੱਚ ਇੰਨੀਆਂ ਡਰਿੰਕਸ ਪੀਣਾ ਜਾਂ ਪੀਨੀ ਆ। ਉਹਦੇ ਤੋਂ ਬਾਅਦ ਤੁਹਾਨੂੰ ਇਹ ਦੱਸ ਦੇਣਗੇ ਕਿ ਤੁਹਾਡੇ ਇੰਡੀਵਿਜੂਅਲਾਈਜ਼ਡ ਰਿਸਕ ਕਿੰਨਾ ਆ, ਇਹ ਚੀਜ਼ ਦੇ ਨਾਲ ਕਿੰਨੀ ਕਿਸਮ ਦਾ ਕੈਂਸਰ ਤੁਹਾਨੂੰ ਹੋਊਗਾ, ਤੇ ਜਿੱਦਾਂ ਵੀ ਕੀ ਕਿੰਨੀਆਂ ਸਿਗਰਟਾਂ ਪੀਣ ਦੇ ਬਰਾਬਰ ਆ, ਤੁਹਾਡੀ ਜ਼ਿੰਦਗੀ ਦੇ ਕਿੰਨੇ ਮਿੰਟ ਘਟ ਜਾਣਗੇ ਇੱਕ ਡਰਿੰਕ ਦੇ ਨਾਲ, ਜਾਂ ਜਿਹੜੀ ਇਹਦੀ ਕਾਸਟ ਉਹ ਕਿੰਨੀ ਹੋਊਗੀ, ਇਹਦੀਆਂ ਕੈਲਰੀਜ਼ ਕਿੰਨੀਆਂ ਆ, ਤੁਹਾਡਾ ਉਹਨਾਂ ਕੈਲਰੀਜ਼ ਦੇ ਨਾਲ ਜਿਹੜਾ ਹੈਲਥ ਦਾ ਨੁਕਸਾਨ ਆ ਉਹ ਕਿੱਥੇ ਤੱਕ ਚਲੇ ਜਾਊਗਾ। ਸੋ ਇਹ ਇੱਕ ਉਹਦੇ ਵਿੱਚ ਦੇ ਦਿੱਤਾ ਆ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਤੁਹਾਨੂੰ ਇਹਦੇ ਨਾਲ ਪਤਾ ਲੱਗ ਜਾਊਗਾ। ਰੌਲਾ ਇਹ ਪੈ ਰਿਹਾ ਕਿ ਇਨਫੋਰਮੇਸ਼ਨ ਹੈ ਹੀ ਕਿਸੇ ਨੂੰ ਨਹੀਂ ਵੀ ਇਹਦੇ ਨਾਲ ਨੁਕਸਾਨ ਕਿੰਨਾ ਹੁੰਦਾ ਹੈ। ਹੁਣ ਇਹ ਕਿਹਾ ਜਾ ਰਿਹਾ ਕਿ ਜਿਹੜੇ ਮਤਲਬ ਆਪਾਂ ਉਹ ਪੀਸ ਦੀ can ਲੈਂਦੇ ਆ ਇੱਕ, ਉਹਦੇ ਉੱਤੇ ਜ਼ਿਆਦਾ ਇਨਫੋਰਮੇਸ਼ਨ ਆ ਤੇ ਬੀਅਰ the can ਦੇ ਉੱਤੇ ਇਨਫੋਰਮੇਸ਼ਨ ਹੈ ਨਹੀਂ ਵੀ ਇਹਦੇ ਨਾਲ ਨੁਕਸਾਨ ਕਿੰਨਾ ਹੁੰਦਾ। ਜਿਹੜੇ Canadian Institute for Substance Use Research ਆ, ਉਹ ਇਹ ਦੱਸ ਰਿਹਾ ਵੀ ਉਹਦੇ ਉੱਤੇ ਲਿਖਿਆ ਹੀ ਕੋਈ ਨਹੀਂ ਇਹਦੇ ਨਾਲ ਨੁਕਸਾਨ ਕਿੰਨਾ ਹੁੰਦਾ। ਕਹਿੰਦੇ ਅਸੀਂ ਕ੍ਰੈਡੀਬਲ ਇਨਫੋਰਮੇਸ਼ਨ, ਸਹੀ ਇਨਫੋਰਮੇਸ਼ਨ। ਇੱਕ ਤੇ ਲੋਕ ਸੋਸ਼ਲ ਮੀਡੀਆ ਤੇ ਸੁਣੀਆਂ ਸੁਣਾਈਆਂ ਗੱਲਾਂ, ਕੋਈ ਕਹਿੰਦਾ ਇੱਕ ਪੈਗ ਲਾ ਲਓ ਜੀ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ, ਇੱਕ ਨਾਲ ਫਾਇਦਾ ਹੁੰਦਾ, ਹਾਰਟ ਸਹੀ ਰਹਿੰਦਾ। ਇਹ ਸਿੱਧ ਹੋ ਚੁੱਕਾ ਕਿ ਕਿਸੇ ਕਿਸਮ ਦੀ ਜਿੰਨੀ ਕੁ ਵੀ ਮਾਤਰਾ ਦੇ ਵਿੱਚ ਸ਼ਰਾਬ ਪੀਣ ਦਾ ਨੁਕਸਾਨ ਹੀ ਹੈ, ਇਹਦਾ ਫਾਇਦਾ ਹੈ ਨਹੀਂ। ਇਹ ਬਿਲਕੁਲ ਕਲੀਅਰ ਆ ਜਿਹੜੇ ਸਾਇੰਟਿਸਟ ਤੇ ਡਾਕਟਰ ਆ। ਉਹ ਤੋਂ ਬਾਅਦ ਦੀਆਂ ਗੱਲਾਂ ਲੋਕਾਂ ਦੀਆਂ ਆਪਣੀਆਂ ਇੰਡੀਵਿਜੂਅਲ ਲੈਵਲ ਦੇ ਉੱਤੇ ਹੈਗੀਆਂ। ਹੁਣ ਇਹ ਰਿਸਰਚ ਇੰਸਟੀਚਿਊਟ ਜਾਂ ਯੂਨੀਵਰਸਿਟੀ ਆਫ ਵਿਕਟੋਰੀਆ ਦੇ ਜਿਹੜੇ ਰਿਸਰਚਰਸ ਨੇ, ਉਹ ਇਹ ਕਹਿ ਰਹੇ ਆ ਕਿ ਲੋਕਾਂ ਕੋਲੇ ਇਸ ਗੱਲ ਦਾ ਅਧਿਕਾਰ ਆ ਕਿ ਉਹਨੂੰ ਪਤਾ ਲੱਗੇ ਅਸੀਂ ਜਿਹੜੀ ਚੀਜ਼ ਪੀ ਰਹੇ ਹਾਂ ਇਹਦੇ ਨਾਲ ਸਾਡਾ ਨੁਕਸਾਨ ਕਿੰਨਾ ਹੋ ਰਿਹਾ। ਕੈਲਕੂਲੇਟਡ ਡਾਟਾ ਕਿ ਤੁਸੀਂ ਜਿਹੜਾ ਰੈਕਮੈਂਡਡ ਤੁਸੀਂ ਕਿੱਥੇ ਤੱਕ ਉਹਦੇ ਨਾਲ ਜਾ ਸਕਦੇ ਆ, ਜਿਹੜੀ ਤੁਹਾਡੀ ਨੰਬਰ ਉਹਦੇ ਨਾਲ ਘਟਦਾ ਕਿੰਨਾ ਆ। ਕੈਨੇਡਾ ਦੀ ਜਿਹੜੀ ਗਾਈਡੈਂਸ ਅਲਕੋਹਲ ਦੇ ਉੱਤੇ ਜਾਂ ਹੈਲਥ ਜਿਹੜੀ ਆ, ਉਹ 2 ਸਾਲ ਪਹਿਲਾਂ ਦੱਸੀ ਗਈ ਸੀ, ਜਿਹਦੇ ਵਿੱਚ ਇਹ ਕਿਹਾ ਸੀ ਕਿ ਪਹਿਲੀ ਜਿਹੜੀ National Conversation on Alcohol Consumption ਜਿਹੜੀ ਹੋਈ ਸੀ, ਉਹ ਕਹਿੰਦੇ ਅਸੀਂ ਇੱਕ ਸਟੈਪ ਇਹ ਤੋਂ ਅੱਗੇ ਜਾਣਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਪ੍ਰੋਪਰਲੀ ਇਹਦੇ ਬਾਰੇ ਦੱਸਿਆ ਜਾਵੇ ਕਿ ਤੁਸੀਂ, ਮਤਲਬ ਉਹਨਾਂ ਨੇ ਐਗਜ਼ਾਮਪਲ ਲਈ ਆ ਕਿ ਇੱਕ 35 ਸਾਲਾਂ ਦੀ ਔਰਤ ਆ ਜਿਹੜੀ ਆਮ ਤੌਰ ਦੇ ਉੱਤੇ 10 ਡਰਿੰਕਾਂ ਲੈਂਦੀ ਆ ਇੱਕ ਹਫ਼ਤੇ ਦੇ ਵਿੱਚ, ਤੇ ਜਿਹੜੀਆਂ ਗਾਈਡਲਾਈਨਸ ਦੇ ਹਿਸਾਬ ਦੇ ਨਾਲ ਹੁਣ ਉਹਦਾ ਕੈਲਕੂਲੇਟਡ ਪ੍ਰੋਸੀਜਰ ਇਹ ਆ ਕਿ 35 ਸਾਲ ਦੀ ਔਰਤ ਵੀਕ ਦੇ ਵਿੱਚ 10 ਡਰਿੰਕਾਂ ਲੈਂਦੀ ਆ, ਉਹਦਾ 2% ਰਿਸਕ ਆ ਮਤਲਬ ਪਹਿਲਾਂ ਮਰਨ ਦਾ। ਇਹਦੇ ਨਾਲ 1.9% ਰਿਸਕ ਦੇ ਉੱਤੇ ਆ ਉਹ ਪਹਿਲਾਂ ਮਰਨ ਦੀ। ਐਵਰੇਜ 5.5 ਮਿੰਟ ਉਹਦੀ ਇੱਕ ਡਰਿੰਕ ਦੇ ਨਾਲ ਉਹਦੀ ਉਮਰ ਦੇ ਚਲੇ ਗਏ। ਇਹ ਕੈਲਕੂਲੇਟਡ ਆ, ਜਦੋਂ ਤੁਸੀਂ ਵਿਆਜ ਦਰਾਂ ਜਾਂ ਕੁਝ ਹੋਰ ਕੈਲਕੂਲੇਟ ਕਰਨਾ ਹੋਵੇ ਨਾ, ਉਹ ਦੱਸ ਦਿੰਦੇ ਕਿ ਆਹ ਤੁਸੀਂ ਇੱਕ ਡਰਿੰਕ ਲਈ ਆ ਤੇ ਇਹ 5.6 ਮਿੰਟ ਜਿਹੜੇ ਆ ਤੁਹਾਡੇ ਜੀਵਨ ਦੇ ਇੱਕ ਡਰਿੰਕ ਦੇ ਨਾਲ ਚਲੇ ਗਏ, ਔਰ ਇਹ ਸਾਇੰਟੀਫਿਕ ਆ। ਹੁਣ ਇੱਥੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਦੇਖਣ ਵਾਲੀ ਆ। ਆਮ ਤੌਰ ਤੇ ਲੋਕ ਕਹਿੰਦੇ ਕਿ ਫਲਾਣਾ ਤਾਂ ਇੰਨੀ ਦਾਰੂ ਪੀ ਗਿਆ ਸਾਰੀ ਉਮਰ ਦੇ ਵਿੱਚ, ਉਹ ਤਾਂ ਕਦੋਂ ਦਾ ਮਰ ਜਾਣਾ ਚਾਹੀਦਾ ਸੀ। ਜਿਹੜੇ ਇਹ ਡਾਟਾ ਉਸ ਚੀਜ਼ ਦੇ ਉੱਤੇ ਬੇਸਡ ਹੁੰਦਾ ਕਿ ਜੇ 10,000 ਜਾਂ ਲੱਖ ਬੰਦੇ ਦਾ ਸਰਵੇ ਕਰੋਗੇ, ਸ਼ਰਾਬ ਪੀਣ ਵਾਲਾ ਲੱਖ ਪਹਿਲਾਂ ਮਰੂਗਾ, ਜਿਹੜਾ ਸ਼ਰਾਬ ਨਹੀਂ ਪੀਂਦਾ ਉਹ ਲੱਖ ਜ਼ਿਆਦਾ ਉਮਰ ਜੀਊਗਾ, ਬਸ਼ਰਤੇ ਬਾਕੀ ਜਿਹੜੀਆਂ ਕੰਡੀਸ਼ਨਸ ਨੇ ਉਹ ਸੇਮ ਰਹਿਣ। ਇਹ ਨਹੀਂ ਕਿ ਜਿਹੜਾ ਸ਼ਰਾਬ ਪੀਂਦਾ ਸੀ ਉਹ ਸਵੇਰੇ ਐਕਸਰਸਾਈਜ਼ ਵੀ ਕਰਦਾ ਤੇ ਦੂਜਾ ਸ਼ਰਾਬ ਨਹੀਂ ਪੀਂਦਾ ਤੇ ਕਰਦਾ ਕੁਛ ਨਹੀਂ, ਹੋਰ ਚੀਜ਼ਾਂ ਖਾਈ ਜਾਂਦਾ, ਬਾਕੀ ਸਾਰਾ ਕੁਝ ਬਰਾਬਰ ਹੋਵੇ, ਫਿਰ ਇੱਕ ਜਣਾ ਸ਼ਰਾਬ ਪੀਂਦਾ ਇੱਕ ਨਹੀਂ ਪੀਂਦਾ, ਉਹਦਾ ਨੁਕਸਾਨ ਪਤਾ ਲੱਗ ਸਕਦਾ। ਦੂਜਾ ਉਹ ਕਹਿੰਦੇ ਔਰਤ ਜਿਹਦਾ ਆਪਾਂ ਐਗਜ਼ਾਮਪਲ ਲੈ ਰਹੇ ਹਾਂ, 17% ਇਹਦਾ ਅਲਕੋਹਲ ਰਿਲੇਟਡ ਕੈਂਸਰ ਹੋਣ ਦਾ ਰਿਸਕ ਵੱਧ ਜਾਊਗਾ ਜੇ ਇਹਨੂੰ ਨਾਨ ਡਰਿੰਕਰ ਦੇ ਨਾਲ ਕੰਪੇਅਰ ਕੀਤਾ ਜਾਵੇ, ਤੇ ਜਿਹੜੀ ਸਿਗਰਟ ਇਕੁਇਵਲੈਂਸੀ ਹੈ ਇਹਦੀ 5 ਦੇ ਉੱਤੇ ਹੋ ਜੂਗੀ। ਅੱਛਾ, ਉਹ ਕਹਿੰਦੇ ਮੰਨ ਲਓ ਇਹ 35 ਸਾਲ ਦੀ ਔਰਤ ਜਿਹੜੀ ਹਫਤੇ ਦੇ ਵਿੱਚ 10 ਡਰਿੰਕ ਲੈਂਦੀ ਆ, ਉਹਦੇ ਉੱਤੇ ਤੁਸੀਂ ਡਾਟਾ ਭਰ ਦਿਓ ਵੀ ਇਹਨੇ 10 ਦੀ ਥਾਂ ਘਟਾ ਕੇ ਡਰਿੰਕਸ 5 ਕਰ ਦਿੱਤੀਆਂ। ਉਹ ਕਹਿੰਦੇ ਹੁਣ 5 ਡਰਿੰਕ ਦਾ ਮਤਲਬ ਇਹ ਆ ਕਿ ਇਹਦਾ ਪਹਿਲਾ ਮਰਨ ਦਾ ਰਿਸਕ 2% ਤੋਂ ਘਟ ਕੇ 0.5% ਤੇ ਆ ਗਿਆ। ਜਿਹੜੀ ਪਹਿਲਾਂ 6 ਮਿੰਟ ਸੀ ਉਹ 4 ਮਿੰਟ ਦੀ ਲਾਈਫ ਘਟ ਗਈ, ਪਹਿਲਾਂ 6 ਮਿੰਟ ਘਟਦੀ ਸੀ, ਤੇ ਇਹਦਾ ਸਿਰਫ 8.9% ਰਿਸਕ ਰਹਿ ਗਿਆ ਕਿ ਅਲਕੋਹਲ ਰਿਲੇਟਡ ਕਿਸੇ ਤਰ੍ਹਾਂ ਦੇ ਵੀ ਕੈਂਸਰ ਦਾ, ਤੇ ਜਿਹੜੀ ਇਹਦੀ ਸਿਗਰਟ ਇਕੁਇਵਲੈਂਸੀ ਆ ਉਹ 2 ਹੋ ਗਈ। ਸੋ ਇਹ ਇੱਕ ਬੜਾ ਵੱਖਰਾ ਜਿਹਾ ਟੂਲ ਆ, ਪਰ ਹੈ ਬਹੁਤ ਕੰਮ ਦਾ ਤੇ ਜ਼ਰੂਰੀ। ਤੁਹਾਨੂੰ ਰੀਅਲ ਟਾਈਮ ਇਸ ਗੱਲ ਦਾ ਅਹਿਸਾਸ ਹੋ ਜਾਊਗਾ ਕਿ ਇਹ ਜੋ ਕੁਛ ਹੈਗਾ ਆ ਇਹਦੇ ਨਾਲ ਨੁਕਸਾਨ ਕਿੰਨਾ ਹੋ ਰਿਹਾ, ਤੇ ਜੇ ਅਸੀਂ ਜਿੰਨੀ ਸ਼ਰਾਬ ਪੀਂਦੇ ਉਹਨੂੰ ਅੱਧੀ ਕਰ ਦਿੰਦੇ ਆ, ਉਹਦੇ ਨਾਲ ਤੁਹਾਡੇ ਸਾਰੇ ਰਿਸਕ ਕਿੰਨੇ ਡਰੈਸਟਿਕਲੀ ਥੱਲੇ ਜਾਂਦੇ ਆ। ਸੋ ਇੱਕ ਬਹੁਤ ਵਧੀਆ ਟੂਲ ਆ, ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਇਹਦਾ ਇੱਕ ਫਾਇਦਾ ਇਹ ਆ ਕਿ ਜਿਹੜੀਆਂ ਉੜਦੀਆਂ ਉੜਦੀਆਂ ਇੱਧਰ ਉੱਧਰ ਦੀਆਂ ਜਾਂ ਇਨਫੋਰਮੇਸ਼ਨ ਹੁੰਦੀ ਆ, ਉਹਦੀ ਥਾਂ ਦੇ ਉੱਤੇ ਵਿਕਟੋਰੀਆ ਦੀ ਯੂਨੀਵਰਸਿਟੀ, ਇੱਥੇ ਕੈਨੇਡਾ ਦੇ ਵਿਗਿਆਨੀਆਂ ਨੇ ਇਹਨੂੰ ਡਿਜ਼ਾਈਨ ਕੀਤਾ। ਇਹਦੇ ਤੋਂ ਪਰੇ ਕੋਈ ਗੱਲ ਸੱਚਾਈ ਨਹੀਂ ਹੋ ਸਕਦੀ। ਇਹ ਇੱਕ ਔਥੈਂਟਿਕ ਜਿਹੜੀ ਸੂਚਨਾ ਹੈ, ਬਾਕੀ ਸੁਣੀਆਂ ਸੁਣਾਈਆਂ ਜੇ ਇੱਧਰ ਉੱਧਰ ਦੀਆਂ ਗੱਲਾਂ ਦਾ ਕਈ ਵਾਰੀ ਉਹਦੇ ਵਿੱਚ ਗਲਤ ਇਨਫੋਰਮੇਸ਼ਨ ਵੀ ਹੁੰਦੀ ਆ।
ਅਗਲੀ ਖਬਰ ਅਲਬਰਟਾ ਤੋਂ ਆ। ਅਲਬਰਟਾ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਆ ਕਿਉਂਕਿ ਉਹ ਕਲੋਥਿੰਗ ਡੋਨੇਸ਼ਨ ਬਿਨ ਦੇ ਵਿੱਚ ਟਰੈਪ ਹੋ ਗਏ। ਤੁਸੀਂ ਕਦੇ ਉਹ ਬਿਨ ਦੇ ਵਿੱਚ ਕੱਪੜੇ ਪਾਉਣ ਗਏ ਆ ਜਿੱਥੇ ਡੋਨੇਟ ਕਰਦੇ ਆ ਆਪਾਂ? ਉਹਦਾ ਬੜਾ ਅਜੀਬ ਜਿਹਾ ਡਿਜ਼ਾਈਨ ਹੁੰਦਾ, ਤੁਸੀਂ ਉਹਨੂੰ ਇੱਥੇ ਰੱਖ ਦਿੰਦੇ ਹੋ ਖਿੱਚ ਕੇ ਤੇ ਫਿਰ ਉਹਨੂੰ ਪਾ ਦਿੰਦੇ ਹੋ। ਜਿਹੜੇ ਹੋਮਲੈਸ ਲੋਕ ਨੇ, ਉਹ ਕਈ ਵਾਰੀ ਇਹਦੇ ਚੋਂ ਕੱਪੜੇ ਕੱਢਣ ਦੀ ਕੋਸ਼ਿਸ਼ ਕਰਦੇ ਆ ਜਾਂ ਠੰਡ ਦੇ ਵਿੱਚ ਇਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ। ਹੋ ਸਕਦਾ ਕੁਝ ਸਫਲ ਵੀ ਹੋ ਜਾਂਦੇ ਹੋਣਗੇ ਵੀ ਠੰਡ ਦੇ ਵਿੱਚ ਇਹਦੇ ਅੰਦਰ ਚਲੇ ਜਾਣ, ਜਿਹੜੇ ਕਲੋਥਿੰਗ ਡੋਨੇਸ਼ਨ ਬਿਨਸ ਆ, ਪਰ ਉਹ ਟਰੈਪ ਹੋ ਜਾਂਦੇ ਆ। ਗਰਦਨ ਕਈ ਵਾਰੀ ਉਹਨਾਂ ਦੀ ਨਾ ਉਹਦੇ ਵਿੱਚ ਫਸ ਜਾਂਦੀ ਹੈ ਤੇ ਮੌਤ ਹੋ ਜਾਂਦੀ। ਤਿੰਨ ਮੌਤਾਂ ਪਿਛਲੇ ਸਾਲਾਂ ਦੇ ਵਿੱਚ ਇਹਦੇ ਨਾਲ ਹੋ ਗਈਆਂ। ਜਿਹੜੇ ਵਿਕਟਮ ਸੀਗੇ, ਜਿਨ੍ਹਾਂ ਦੀ ਮੌਤ ਹੋਈ ਆ, ਸਾਹ ਘੁੱਟ ਗਿਆ ਉਹਨਾਂ ਦਾ, ਕਿਉਂਕਿ ਉਹਨਾਂ ਦਾ ਜਿਹੜਾ ਗਲ ਘੁੱਟ ਗਿਆ ਉਹਦੇ ਬਿਨ ਦੇ ਵਿੱਚ ਤੇ ਉਹਦੇ ਨਾਲ ਫਿਰ ਮਤਲਬ ਹੁਣ ਇਹ ਲਾਇਆ ਤੇ ਇਸ ਕਰਕੇ ਆ, ਜਿਹੜਾ ਉਹ ਬਿਨ ਤੁਸੀਂ ਦੇਖੋ, ਉਹਨੂੰ ਜਦੋਂ ਖਿੱਚ ਕੇ ਉਹਦੇ ਵਿੱਚ ਰੱਖ ਕੇ ਕੱਪੜੇ ਪਾਏ ਜਾਂਦੇ, ਉਹ ਲਾਇਆ ਇਸ ਕਰਕੇ ਵੀ ਕੋਈ ਚੋਰੀ ਨਾ ਕਰ ਲੇ ਕੱਪੜੇ। ਹੁਣ ਉਹਦੇ ਵਿੱਚ ਤੁਸੀਂ ਹੱਥ ਪਾ ਕੇ ਵੀ ਚੋਰੀ ਨਹੀਂ ਕਰ ਸਕਦੇ, ਕੋਈ ਕਿਸੇ ਸਕੀਮ ਨਾਲ ਤਾਂ ਕੱਢੇ ਜਾ ਸਕਦੇ ਆ, ਪਰ ਉਹਦੇ 'ਚ ਚਾਂਸ ਨਹੀਂ ਆ। ਜਿਹੜੇ ਹੋਮਲੈਸ ਜਾਂ ਲੋਕ ਨੇ ਇਸ ਤਰ੍ਹਾਂ ਦੇ ਜਾਂ ਐਡਿਕਟ ਨੇ, ਜਿਹੜੇ ਕੋਈ ਐਡਿਕਸ਼ਨ ਜਿਹਨਾਂ ਨੂੰ ਸਮੱਸਿਆ ਹੈਗੀ ਆ ਨਸ਼ੇ ਪੱਤੇ ਵਾਲੀ, ਉਹ ਇਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਆ। ਹੁਣ ਲਾਇਆ ਤੇ ਉਹ ਸੇਫਟੀ ਲਈ ਆ, ਕੱਪੜੇ ਚੋਰੀ ਨਾ ਹੋਣ, ਪਰ ਬੰਦੇ ਦੀ ਜਾਨ ਚਲੇਗੀ। ਇੱਥੇ ਹੁਣ ਗੜਬੜ ਹੋ ਰਹੀ ਆ ਵੀ ਇਹਦੇ ਲਈ ਕੁਝ ਕੀਤਾ ਜਾਵੇ। ਠੀਕ ਆ, ਕੱਪੜੇ ਜ਼ਰੂਰੀ ਆ ਚੋਰੀ ਨਾ ਹੋਣ, ਪਰ ਇੰਨੇ ਵੀ ਜ਼ਰੂਰੀ ਨਹੀਂ ਕਿ ਕਿਸੇ ਬੰਦੇ ਦੀ ਜਾਨ ਚਲੇ ਜਾਵੇ ਉਹਨਾਂ ਨੂੰ ਚੋਰੀ ਕਰਨ ਲੱਗਿਆਂ ਦੀ। ਸੋ ਇਹ ਜਿਹੜੀ ਹੋਮਲੈਸ ਇਹਦੇ ਉੱਤੇ ਹੁਣ ਅਲਬਰਟਾ ਦੇ ਵਿੱਚ ਖਾਸ ਤੌਰ ਦੇ ਉੱਤੇ ਗੱਲਬਾਤ ਹੋ ਰਹੀ ਆ ਕਿ ਜਿਹੜੇ ਇਹ ਤਿੰਨੋਂ ਜਣਿਆਂ ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਤਿੰਨੋਂ ਹੋਮਲੈਸ ਸੀਗੇ ਤੇ ਤਿੰਨੋਂ ਜਿਹੜੇ ਐਡਿਕਸ਼ਨ ਦੇ ਨਾਲ ਸਟਰਗਲ ਕਰ ਰਹੇ ਸੀ ਜਦੋਂ ਇਹਨਾਂ ਦੀ ਮੌਤ ਹੋਈ ਆ। ਸੋ ਇੱਕ ਤੇ ਬੜਾ ਜਿਹੜਾ ਇਹਦਾ ਬਿਨ ਦੇ ਡਿਜ਼ਾਈਨ ਬੜੇ ਵੱਖਰੇ ਤਰ੍ਹਾਂ ਦੇ ਨੇ, ਹਰ ਇੱਕ ਬਿਨ ਦਾ ਵੱਖਰਾ ਡਿਜ਼ਾਈਨ ਆ, ਜਿਹਦਾ ਜਿਹੜੀ ਮਤਲਬ ਉਹ ਐਕਸੀਡੈਂਟ ਦੇ ਇੱਕ ਨੂੰ ਲੱਗਦਾ ਕਿ ਸ਼ਾਇਦ ਉਦਾਂ ਦਾ ਹੀ ਬਿਨ ਆ ਇਹ, ਕੁਝ ਬਿਨ ਇਦਾਂ ਦੇ ਹੋ ਸਕਦੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੱਪੜੇ ਕੱਢ ਲਏ ਜਾਂ ਆਪ ਅੰਦਰ ਚਲੇ ਗਏ, ਪਰ ਕਿਉਂਕਿ ਉਹ ਐਡਿਕਟ ਨੇ, ਉਹ ਨਸ਼ੇ ਕਰਦੇ ਨੇ, ਉਹਨਾਂ ਨੂੰ ਸੁਰਤ ਨਹੀਂ, ਉਹਨਾਂ ਨੂੰ ਸਮਝ ਨਹੀਂ ਕਿ ਇੱਥੇ ਕੀ ਕਰਨਾ ਹੈ। ਅਲਟੀਮੇਟਲੀ ਜੋ ਮਰਜ਼ੀ ਗੱਲ ਆ, ਪਰ ਉਹਦਾ ਨਤੀਜਾ ਤੇ ਇਹ ਨਿਕਲਿਆ ਵੀ ਉਹਨਾਂ ਦੀ ਜਾਨ ਜਾ ਰਹੀ ਆ। ਸੋ ਇਹ ਬੜਾ ਇੱਕ ਡੇਂਜਰਸ ਫੀਚਰ ਆ ਕਹਿ ਲਓ, ਇਹਦੇ ਵਿੱਚ ਇੱਕ ਪਿੰਚ ਪੁਆਇੰਟ ਆ ਜਿਹੜਾ ਐਂਟੀ ਥੈਫਟ ਉਹਨੂੰ ਵਧਣ ਦੇ ਲਈ ਆ, ਉਹ ਰਿਸਕ ਅਸਲ ਦੇ ਵਿੱਚ ਇਹ ਪੈਦਾ ਕਰ ਰਿਹਾ ਆ। ਇਹ ਵੀ ਬਹੁਤ ਇੱਕ ਵੱਡੀ ਕਹਾਣੀ ਹੈ ਨਾ, ਬਿਨਸ ਦੇ ਪਿੱਛੇ ਗੋਲੀਆਂ ਚੱਲਦੀਆਂ। ਇਹ ਜਿਹੜਾ ਪਿੱਛੇ ਦੀ ਇੱਕ ਪੂਰੀ ਦੀ ਪੂਰੀ ਇੰਡਸਟਰੀ ਆ ਕਿ ਕਲੋਥਿੰਗ ਬਿਨ ਕਿੱਥੇ ਜਾਂਦੇ ਆ, ਇਹ ਬਹੁਤ ਟੋਰਾਂਟੋ ਦੇ ਵਿੱਚ ਗੱਲਬਾਤ ਪਿਛਲੇ ਸਮੇਂ ਦੇ ਵਿੱਚ ਹੋਈ ਸੀ, ਪਰ ਉਹ ਵੱਖਰੀ ਗੱਲ ਆ। ਸੋ ਇਹਨਾਂ ਦੇ ਡਿਜ਼ਾਈਨ ਦੇ ਉੱਤੇ ਇਸ ਵੇਲੇ ਰੌਲਾ ਰੱਪਾ ਪੈ ਰਿਹਾ ਵੀ ਜਾਂ ਤਾਂ ਇਹਨਾਂ ਦਾ ਡਿਜ਼ਾਈਨ ਜਿਹੜਾ ਇਹਦਾ ਕੁਝ ਕੀਤਾ ਜਾਵੇ। ਚੈਰਿਟੀਜ਼ ਇਨਵੋਲਵ ਨੇ, ਜਿਹਦੇ ਵਿੱਚ ਜਿਹੜੀਆਂ ਡਾਇਬਟੀਜ਼ ਕੈਨੇਡਾ ਆ ਜਾਂ ਸੈਲਵੇਸ਼ਨ ਆਰਮੀ ਆ, ਉਹਨਾਂ ਨੇ ਜਿਹੜੇ ਇਹ ਡੇਂਜਰਸ ਫੀਚਰ ਆ ਇਹਦੇ ਵਿੱਚੋਂ ਕੱਢ ਦਿੱਤੇ ਆ ਔਰ ਵਾਰਨਿੰਗ ਸਾਈਨ ਜਿਹੜੇ ਉਹਦੇ ਉੱਤੇ ਦੇ ਦਿੱਤੇ ਆ ਇਹਨਾਂ ਇਨਸੀਡੈਂਟਸ ਤੋਂ ਬਾਅਦ। ਹੁਣ ਜਿਹੜੇ ਜੱਜ ਰੈਕਮੈਂਡ ਕਰ ਰਹੇ ਆ ਇਸ ਚੀਜ਼ ਨੂੰ, ਜਿਹੜੇ ਜਿਹੜੀ ਉਹਨਾਂ ਦੀ ਰੈਕਮੈਂਡੇਸ਼ਨ ਆ, ਜਸਟਿਸ ਜੇਮੀ ਵਿਲੀਅਮਸ, ਉਹਨਾਂ ਨੇ ਇਹ ਕਿਹਾ ਆ ਕਿ ਮਿਨੀਮਮ ਸੇਫਟੀ ਸਟੈਂਡਰਡ ਦੇ ਤਹਿਤ ਸਾਰੇ ਡੋਨੇਸ਼ਨ ਬਿਨ ਅਲਬਰਟਾ ਦੇ ਵਿੱਚ ਇਦਾਂ ਦੇ ਬਣਾਏ ਜਾਣ ਤਾਂ ਕਿ ਉਹਦੇ ਵਿੱਚ ਇਦਾਂ ਦੀਆਂ ਦੁਰਘਟਨਾਵਾਂ ਨਾ ਹੋ ਸਕਣ। ਕੁਝ ਸਧਾਰਨ ਤਬਦੀਲੀਆਂ ਦੇ ਵਿੱਚ ਪ੍ਰਪੋਜ਼ ਕੀਤੀਆਂ ਗਈਆਂ। ਰੈਕਮੈਂਡੇਸ਼ਨ ਦੇ ਵਿੱਚ ਇਹ ਕਿਹਾ ਗਿਆ ਆ ਕਿ ਤੁਸੀਂ ਵਾਰਨਿੰਗ ਸਾਈਨ ਐਡ ਕਰੋ ਉਹਦੇ ਉੱਤੇ, ਐਂਟੀ ਥੈਫਟ ਜਿਹੜੇ ਸਪਾਈਕ ਨੇ ਉਹਨੂੰ ਹਟਾ ਦਿਓ ਉਹਦੇ ਵਿੱਚੋਂ, ਤੇ ਇਹ ਦੇਖੋ ਕਿ ਜਿਹੜੇ ਨਵੇਂ ਬਿਨ ਆ ਉਹ ਸੇਫਟੀ ਸਰਟੀਫਿਕੇਸ਼ਨ ਦੇ ਨਾਲ ਹੋਣ। ਹੁਣ ਕੰਸਲਟੇਸ਼ਨ ਚਾਹੀਦੀ ਹੈ ਇਹਦੇ ਵਿੱਚ। ਜੱਜ ਦੀ ਰੈਕਮੈਂਡੇਸ਼ਨ ਇਹ ਆ ਕਿ ਚੈਰਿਟੀਜ਼ ਦੇ ਨਾਲ ਕੰਸਲਟ ਕੀਤਾ ਜਾਵੇ, ਜਿਹੜੇ ਮੈਨੂਫੈਕਚਰਰ ਨੇ, ਜਿਹੜੇ ਡਿਵੈਲਪਰ ਨੇ ਇਹਦੇ, ਉਹ ਸਾਰੇ ਸੇਫਟੀ ਸਟੈਂਡਰਡ ਨੂੰ ਉੱਥੇ ਤੱਕ ਲੈ ਕੇ ਆਉਣ। ਸਰਕਾਰ, ਅਲਬਰਟਾ ਦੀ ਸਰਕਾਰ ਜਿਹੜੀ ਆ ਉਹ ਰਿਵਿਊ ਕਰ ਰਹੀ ਆ ਹੁਣ ਇਸ ਚੀਜ਼ ਨੂੰ ਕਿ ਸੇਫਟੀ ਰੈਕਮੈਂਡੇਸ਼ਨ ਕਿਸ ਤਰੀਕੇ ਨਾਲ ਵਲਨਰੇਬਲ ਲੋਕਾਂ ਦੇ ਨਾਲ ਕਰਨੀ ਆ। ਸੋ ਇਹ ਇੱਕ ਜੱਜ ਨੇ ਜਿਹੜਾ ਮਾਮਲਾ ਸਾਹਮਣੇ ਲਿਆਂਦਾ ਆ ਕਿ ਠੀਕ ਆ, ਸੇਫਟੀ ਬਿਨ, ਮਤਲਬ ਇਹ ਡੋਨੇਸ਼ਨ ਬਿਨ ਦੇ ਵਿੱਚ ਸੇਫਟੀ ਹੈਗੀ ਆ, ਕੋਈ ਚੋਰੀ ਨਾ ਕਰੇ, ਪਰ ਜੇ ਇਹ ਲੋਕਾਂ ਦੀ ਜਾਨ ਲੈ ਰਹੇ ਆ, ਬੇਘਰੇ ਲੋਕਾਂ ਦੀ, ਤਾਂ ਇਹਦੇ ਡਿਜ਼ਾਈਨ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਤੁਹਾਨੂੰ ਕੁਝ ਤਬਦੀਲੀ ਕਰਨੀ ਚਾਹੀਦੀ ਆ ਜਿਹਦੇ ਨਾਲ ਕਿ ਜਿਹੜਾ ਬਚਾਅ ਹੋ ਸਕੇ। ਅਗਲੀ ਗੱਲਬਾਤ ਦੋਸਤੋ ਮਹਿੰਗਾਈ ਬਾਰੇ ਆ। ਮਹਿੰਗਾਈ ਖਾਸ ਕਰ BC ਦੇ ਵਿੱਚ ਜਿਹੜੀਆਂ ਫੂਡ ਪ੍ਰਾਈਸਸ ਨੇ, ਗਰੋਸਰੀ ਦੀਆਂ ਕੀਮਤਾਂ ਨੇ, ਉਹ ਵਧੀਆਂ ਨੇ। ਇੱਕ ਕੈਨੇਡੀਅਨ ਪਰਿਵਾਰ ਇਸ ਸਾਲ $800 ਹੋਰ ਗਰੋਸਰੀ ਦੇ ਉੱਤੇ ਲਾਊਗਾ 2025 ਦੇ ਵਿੱਚ, ਕਿਉਂਕਿ ਜਿਹੜੇ ਭੋਜਨ ਦੀਆਂ ਕੀਮਤਾਂ ਨੇ ਉਹ 3 ਤੋਂ 5% ਵੱਧ ਗਈਆਂ ਨੇ। ਮੀਟ ਦੀਆਂ ਜਿਹੜੀਆਂ ਪ੍ਰਾਈਸਸ ਨੇ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਵਾਧਾ ਹੋਇਆ। ਮੀਟ ਦੇ ਵਿੱਚ ਸਭ ਤੋਂ ਜ਼ਿਆਦਾ ਵਾਧਾ ਹੋਇਆ 4% ਤੋਂ ਲੈ ਕੇ 6%। ਡੇਅਰੀ ਤੇ ਬੇਕਰੀ ਦੇ ਜਿਹੜੇ ਪ੍ਰੋਡਕਟਸ ਨੇ ਉਹ ਇਸ ਸਾਲ ਦੇ ਵਿੱਚ, ਯਾਨੀ ਕਿ 2025 ਦੇ ਵਿੱਚ ਇਦਾਂ ਲੱਗ ਰਿਹਾ ਕਿ ਸਟੇਬਲ ਰਹਿਣਗੇ, ਉਹਦੇ 'ਚ ਕੀਮਤਾਂ ਇੰਨੀਆਂ ਜ਼ਿਆਦਾ ਨਹੀਂ ਵਧਣਗੀਆਂ। ਹਰ ਇੱਕ ਪਰਿਵਾਰ ਦੇ ਬਜਟ ਦੇ ਉੱਤੇ ਅਸਰ ਪੈਣਾ ਇਹਦਾ। ਲੋਕਾਂ ਨੇ, ਭਾਵੇਂ ਕਿ ਕੈਨੇਡਾ ਇੱਕ ਸਰਦਾ ਪੁੱਜਦਾ ਮੁਲਕ ਆ, ਇੱਥੇ ਲੋਕਾਂ ਨੂੰ ਖਾਣ ਦੇ ਲਈ ਨਹੀਂ ਸੋਚਣਾ ਪੈਂਦਾ ਵੀ ਅਸੀਂ ਕੀ ਖਾਣਾ ਕੀ ਨਹੀਂ ਖਾਣਾ, ਪਰ ਸੱਚਾਈ ਇਹ ਆ ਕਿ ਪਿਛਲੇ ਸਾਲ ਦੇ ਵਿੱਚ ਲੋਕਾਂ ਨੇ, ਕਿਸੇ ਵੀ ਇੱਕ ਆਮ ਸਧਾਰਨ ਮਿਡਲ ਕਲਾਸ ਪਰਿਵਾਰ ਨੇ ਖਾਣ ਦੀ ਚੀਜ਼ ਲਈ ਸੋਚਿਆ। ਜਿਹੜੀ ਥਾਂ ਤੋਂ ਜਿਹੜੇ ਲੋਕ ਪਹਿਲਾਂ ਇੱਕ ਸਟੋਰ ਦੇ ਉੱਤੇ ਜਾਂਦੇ ਸੀ, ਉੱਥੋਂ ਸਾਰੀ ਗਰੋਸਰੀ ਲੈ ਕੇ ਆ ਜਾਂਦੇ ਸੀ, ਉਹਨਾਂ ਨੇ ਹੁਣ ਇਹ ਦੇਖਿਆ ਵੀ ਜਿਹੜੀ ਚੀਜ਼ ਅਸੀਂ ਲੈ ਰਹੇ ਹਾਂ ਕਿਤੇ ਹੋਰ ਸਸਤੀ ਤਾਂ ਨਹੀਂ ਮਿਲਦੀ, ਉੱਥੋਂ ਜਾ ਕੇ ਲੈ ਕੇ ਆਏ। ਫਲਾਇਰ ਦੇਖਿਆ ਲੋਕਾਂ ਨੇ, ਜਿਹੜੀਆਂ ਉਹਨਾਂ ਥਾਵਾਂ ਦੇ ਉੱਤੇ ਗਏ ਆ। ਸੋ ਉਹ ਅਸਰ ਪੈ ਰਿਹਾ ਔਰ 25 ਦੇ ਵਿੱਚ ਵੀ ਅਸਰ ਐਸੇ ਤਰ੍ਹਾਂ ਰਹਿਣਾ ਆ। ਇੱਕ ਟੱਬਰ ਜਿਹਦੇ 'ਚ 4 ਜੀ ਆ, ਆਲਮੋਸਟ ਉਹ ਇੱਕ ਅੰਦਾਜ਼ੇ ਦੇ ਅਨੁਸਾਰ ਜਿਹੜਾ ਇਹਨਾਂ ਮਾਹਰਾਂ ਦੀ ਕੈਲਕੂਲੇਸ਼ਨ ਆ, $16,833 ਗਰੋਸਰੀ ਦੇ ਉੱਤੇ ਲਾਊਗਾ 2025 ਦੇ ਵਿੱਚ। $16,833 ਇਹਨਾਂ ਨੇ ਮੰਨ ਕੇ ਚੱਲੇ ਆ, ਜਿਹੜਾ ਕਿ $800 ਪਿਛਲੇ ਸਾਲ ਨਾਲੋਂ ਜ਼ਿਆਦਾ ਆ। ਹੁਣ ਇਹਦਾ ਫਰਕ ਆ, ਜਿਵੇਂ ਕੁਬੈਕ ਆ, ਨੋਵਾ ਸਕੋਸ਼ੀਆ ਜਾਂ ਨਿਊ ਫਾਊਂਡਲੈਂਡ ਆ, ਉਹਨਾਂ ਦੇ ਵਿੱਚ ਅਬਵ ਐਵਰੇਜ ਪ੍ਰਾਈਸ ਇਨਕਰੀਜ਼ ਆ, ਜਦੋਂ ਕਿ ਅਲਬਰਟਾ, BC, Ontario ਇਹਨਾਂ ਦੇ ਵਿੱਚ ਜਿਹੜਾ ਵਾਧਾ ਆ ਉਹ ਉਨਾ ਜ਼ਿਆਦਾ ਨਹੀਂ, ਥੋੜਾ ਆ। ਜਿਹੜੇ ਬਹੁਤ ਸਾਰੇ ਕੈਨੇਡੀਅਨਸ ਨੇ ਉਹ ਡਿਸਕਾਊਂਟ ਦੇਖਦੇ ਆ ਜਾਂ ਸਸਤੇ ਬ੍ਰਾਂਡ ਖਰੀਦ ਰਹੇ ਆ। ਜਿਹੜੀਆਂ ਮਤਲਬ ਗੈਰ ਲੋੜੀਂਦੀਆਂ ਚੀਜ਼ਾਂ ਨੇ, ਉਹਨਾਂ ਦੀ ਖਰੀਦਦਾਰੀ ਨਹੀਂ ਕਰ ਰਹੇ ਉਹ। ਇਹਦੇ ਉੱਤੇ ਬਹੁਤ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਕਾਸਟ ਨੂੰ ਮੈਨੇਜ ਕੀਤਾ ਜਾ ਰਿਹਾ। ਜਿਹੜੀ ਫੂਡ ਇਨਸਿਕਿਉਰਿਟੀ ਆ, ਵਧਦੀਆਂ ਕੀਮਤਾਂ ਨੇ ਫੂਡ ਇਨਸਿਕਿਉਰਿਟੀ ਵਧਾਈ ਹੈ, ਜਿਹੜੀ 22.9% ਕੈਨੇਡੀਅਨ ਘਰਾਂ ਦੇ ਉੱਤੇ ਇਹਦਾ ਸਿੱਧਾ ਅਸਰ ਪਿਆ। ਐਕਸਪਰਟ ਸੁਜੈਸਟ ਇਹ ਕਰਦੇ ਆ ਕਿ ਫਰੋਜ਼ਨ ਫਰੂਟ ਲੈ ਲਓ, ਵੈਜੀਟੇਬਲਸ ਲੈ ਲਓ ਜਾਂ ਸੀ ਫੂਡ ਲੈ ਲਓ, ਕਾਸਟ ਇਫੈਕਟਿਵ ਆਲਟਰਨੇਟਿਵਸ ਨੇ ਫਰੈਸ਼ ਪ੍ਰੋਡਿਊਸ ਦੇ ਥਾਂ ਦੇ ਉੱਤੇ। ਜਿਹੜੇ ਇਹ ਤਾਜ਼ੇ ਫਲ ਸਬਜ਼ੀਆਂ ਮਹਿੰਗੇ ਹੁੰਦੇ ਆ, ਇਧਰਲੇ ਪਾਸੇ ਚਲੇ ਜਾਓ ਤੇ ਕੁਝ ਬਚਾਅ ਹੋ ਸਕਦਾ ਹੈ। ਤੁਹਾਡੇ ਮੋਬਾਈਲ ਦੇ ਵਿੱਚ ਬਹੁਤ ਸਾਰੀਆਂ ਐਪਸ ਨੇ ਜਿਹੜੀਆਂ ਹੈਲਪ ਕਰਦੀਆਂ ਤੁਹਾਡੀ ਇਸ ਗੱਲ ਦੇ ਵਿੱਚ ਕਿ ਤੁਹਾਨੂੰ ਕਿੱਥੇ ਜਿਹੜੇ ਡਿਸਕਾਊਂਟ ਮਿਲਦੇ ਆ, ਕੰਪੇਅਰ ਕਰ ਦਿੰਦੀਆਂ ਉਹ। ਕਿੰਨੀਆਂ ਫੋਨ ਦੇ ਵਿੱਚ ਐਪ ਨੇ ਤੁਹਾਨੂੰ ਦੱਸ ਦਿੰਦੇ ਕਿ ਆਹੀ ਚੀਜ਼ ਤੁਹਾਨੂੰ ਕਾਸਕੋ, ਸੇਵ ਔਨ ਫੂਡ ਜਾਂ ਸੁਪਰ ਸਟੋਰ ਵਾਲਮਾਰਟ ਦੇ ਉੱਤੇ ਇੰਨੇ ਦੀ ਆ, ਇੱਥੇ ਸਸਤੀ ਆ, ਇੱਥੋਂ ਲੈ ਲਓ। ਉਹਨਾਂ ਦੀ ਵੀ ਜਿਹੜੀ ਵਰਤੋਂ ਕੀਤੀ ਜਾ ਸਕਦੀ ਹੈ। ਸੋ ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।